ਕੜਾਕੇ ਦੀ ਠੰਡ ਨੇ ਮਾਰਿਆ ਰਿਕਸ਼ਾ ਚਾਲਕਾਂ ਦਾ ਰੋਜ਼ਗਾਰ।
ਕਾਫੀ ਵੱਡੀ ਉਮਰ ਦੇ ਕਈ ਬਜ਼ੁਰਗ ਵੀ ਨੇ ਜਿਹੜੇ ਕਿ ਰਕਸ਼ਾ ਲੈ ਕੇ ਘਰੋਂ ਨਿਕਲਦੇ ਨੇ ਰੋਜੀ ਰੋਟੀ ਦੇ ਲਈ, ਪਰ ਸਵਾਰੀਆਂ ਵਗੈਰਾ ਨਹੀਂ ਮਿਲਦੀਆਂ, ਦਿੱਕਤਾਂ ਦੇ ਨਾਲ ਦੋ ਚਾਰ ਹੋਣਾ ਪੈਂਦਾ ਹੈ।
ਬਿਨਾਂ ਕੰਮ ਤੋਂ ਖਾਲੀ ਹੱਥ ਜਾਣਾ ਪੈਂਦਾ ਹੈ ਵਾਪਸ।
ਹੁਣ ਅਸੀਂ ਆਏ ਨੌ ਵਜੇ ਤੇ ਹੁਣ ਵੇਖ ਲਓ ਵੀ ਕੀ ਟਾਈਮ ਹੋ ਗਿਆ, ਹਜੇ ਬੋਹਣੀ ਹੋਈ ਨਹੀਂ।
ਰਿਕਸ਼ੇ ਦੀ ਬਜਾਏ ਲੋਕ ਆਟੋ 'ਚ ਜਾਣਾ ਕਰਦੇ ਨੇ ਪਸੰਦ।
ਪੰਜਾਹ ਰੁਪਏ ਕਿਰਾਇਆ ਰੋਜ਼ ਦਾ।
ਅੱਛਾ। ਹੂੰ
ਇਹ ਕਿਰਾਏ ਤੇ
ਇਹ ਪੰਜਾਹ ਰੁਪਏ ਨਾ ਦਈਏ ਤਾਂ ਫਿਰ ਰਕਸ਼ੇ ਖੋਲ੍ਹ ਲੈਂਦੇ ਜੀ। ਸਾਨੂੰ ਵੀਹ ਰੁਪਏ ਵੀ ਨਹੀਂ ਦਿੰਦੇ, ਔਖੇ ਹੁੰਦੇ ਜੀ। ਸਵਾਰੀ ਕਹਿੰਦੀ ਦਸ ਰੁਪਏ, ਅਸੀਂ ਮੰਗਦੇ ਵੀਹ ਰੁਪਏ ਜੀ।
ਹੂੰ
ਬਾਕੀ ਗਰਮੀ ਦੇ ਵਿੱਚ ਦੋ ਸੌ ਤਿੰਨ ਸੌ ਬੰਦਾ ਕਮਾਈ ਲੈਂਦਾ। ਇਹ ਠੰਡ ਦਾ ਜਿਹੜਾ ਦੋ ਮਹੀਨੇ ਜਿਹੜੇ ਆਏ, ਇਹ ਬੜੀ ਮੁਸ਼ਕਲ ਦਾ ਕੰਮ।
ਬਠਿੰਡਾ ਵਿੱਚ ਹੱਡ ਚੀਰਵੀਂ ਸਰਦੀ ਪੈ ਰਹੀ ਹੈ ਤੇ ਪਾਰਾ ਪੰਜ ਡਿਗਰੀ ਤੋਂ ਵੀ ਥੱਲੇ ਲੁਟਕਿਆ ਹੋਇਆ ਹੈ। ਐਸੇ ਦੇ ਵਿੱਚ ਹਰ ਕੋਈ ਘਰਾਂ ਦੇ ਵਿੱਚ ਬੈਠਾ ਹੈ, ਬਿਨਾਂ ਕੰਮਕਾਜ ਤੋਂ ਘਰੋਂ ਬਾਹਰ ਨਹੀਂ ਨਿਕਲ ਰਹੇ, ਪਰ ਜਿਹੜੇ ਨਿਕਲ ਰਹੇ ਨੇ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਖਾਸ ਤੌਰ ਤੇ ਜਿਹੜੇ ਰਕਸ਼ਾ ਚਲਾਉਣ ਵਾਲੇ ਲੋਕ ਨੇ, ਉਹ ਕਿਤੇ ਨਾ ਕਿਤੇ ਸਵੇਰ ਕੰਮਕਾਜ ਵਾਸਤੇ ਰਕਸ਼ੇ ਲੈ ਕੇ ਪਹੁੰਚਦੇ ਨੇ, ਪਰ ਖਾਲੀ ਹੱਥ ਉਹਨਾਂ ਨੂੰ ਪਹੁੰਚਣਾ ਪੈਂਦਾ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਰਕਸ਼ਾ ਪੂਲਰ ਨੇ, ਰਕਸ਼ਾ ਚਲਾਉਣ ਵਾਲੇ ਲੋਕ ਨੇ, ਉਹ ਕਿਤੇ ਨਾ ਕਿਤੇ ਜ਼ਿਆਦਾ ਪਰੇਸ਼ਾਨ ਨੇ। ਕਾਫੀ ਵੱਡੀ ਉਮਰ ਦੇ ਕਈ ਬਜ਼ੁਰਗ ਵੀ ਨੇ ਜਿਹੜੇ ਕਿ ਰਕਸ਼ਾ ਲੈ ਕੇ ਘਰੋਂ ਨਿਕਲਦੇ ਨੇ ਰੋਜੀ ਰੋਟੀ ਦੇ ਲਈ, ਪਰ ਸਵਾਰੀਆਂ ਵਗੈਰਾ ਨਹੀਂ ਮਿਲਦੀਆਂ, ਦਿੱਕਤਾਂ ਦੇ ਨਾਲ ਦੋ ਚਾਰ ਹੋਣਾ ਪੈਂਦਾ ਹੈ, ਕਿਉਂਕਿ ਪਾਪੀ ਪੇਟ ਦੇ ਲਈ, ਰੁਜ਼ਗਾਰ ਦੇ ਲਈ ਘਰੋਂ ਬਾਹਰ ਨਿਕਲਣਾ ਪੈਂਦਾ। ਤਾਂ ਕਰਕੇ ਕੁਝ ਰਕਸ਼ਾ ਚਾਲਕ ਨੇ ਜਿਹੜੇ ਆਪਦੀਆਂ ਆਪਦੀਆਂ ਕਹਾਣੀਆਂ ਦੱਸਦੇ ਨੇ ਕਿ ਆਖਿਰਕਾਰ ਕਿੰਨਾ ਦਿੱਕਤਾਂ ਕਰਕੇ ਰਕਸ਼ਾ ਚਲਾਉਂਦੇ ਨੇ। ਇੱਕ ਬਜ਼ੁਰਗ ਮੇਰੇ ਨਾਲ ਨੇ। ਬਾਪੂ ਜੀ, ਕਿੰਨੀ ਉਮਰ ਹੋ ਗਈ ਤੁਹਾਡੀ?
ਹਾਂ ਜੀ, ਹਾਂਜੀ, ਚੁਰਾਸੀ, ਅੱਸੀ ਚੁਰਾਸੀ ਦੀ ਹੈ, ਅੱਸੀ ਚੁਰਾਸੀ।
ਹੂੰ ਅੱਸੀ ਤਿਰਾਸੀ ਸਾਲ ਦੇ।
ਹੂੰ
ਦਿੱਕਤ ਕਿੰਨੀ ਆ ਰਹੀ ਹੈ? ਠੰਡ ਬਹੁਤ ਵੱਧ ਗਈ ਹੈ, ਸਵਾਰੀਆਂ ਦਾ ਫਿਰ ਮੰਦਾ ਹੋਊਗਾ, ਬੈਠੇ ਕਦੋਂ ਦੇ?
ਹਾਂ, ਇਹ ਤਾਂ ਹੈ, ਸਵਾਰੀਆਂ ਬੰਦਾ ਹੈਗਾ ਹੀ ਹੈ।
ਹੂੰ
ਹੁਣ ਅਸੀਂ ਆਏ ਨੌ ਵਜੇ
ਹੂੰ
ਤੇ ਹੁਣ ਵੇਖ ਲਓ ਵੀ ਕੀ ਟਾਈਮ ਹੋ ਗਿਆ, ਹਜੇ ਬੋਹਣੀ ਹੋਈ ਨਹੀਂ।
ਹੂੰ ਹੂੰ
ਹੈਂ?
ਮੁਸ਼ਕਲ ਕਿੰਨੀ ਹੁੰਦੀ ਹੈ ਫਿਰ? ਰਕਸ਼ਾ ਕਿਰਾਏ ਤੇ ਹੈ, ਕਿੰਨੇ ਪੈਸੇ ਦਿੰਦੇ ਹੋ ਰੋਜ਼ ਦੇ ਕਿਰਾਏ ਦੇ?
ਬਹੁਤ ਬਥੇਰੀ ਮੁਸ਼ਕਿਲ ਹੈ। ਨਹੀਂ, ਰਸ਼ਾ ਪੁਰਾਣਾ ਲਿਆ ਵੇ ਜੀ।
ਹਾਂ।
ਪੁਰਾਣਾ ਕੋਈ ਲਿਆ ਵੇ ਟੁੱਟੇ ਭੱਜੇ ਜਿਹਾ ਵੀ ਚਲੋ ਟਾਈਮ ਪਾਸ ਕਰੋ।
ਹੂੰ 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 ਬਈ ਦਿੱਕਤ ਕਿੰਨੀ ਹੁੰਦੀ ਹੈ, ਕਿੰਨਾ ਕਿਰਾਇਆ ਦਿੰਦੇ ਰਕਸ਼ੇ ਦਾ, ਫਿਰ ਕਿਵੇਂ ਮੈਨੇਜ ਕਰਦੇ ਹੋ ਠੰਡ ਦੇ ਵਿੱਚ?
ਪੰਜਾਹ ਰੁਪਏ ਕਿਰਾਇਆ ਜੀ, ਪੰਜਾਹ ਰੁਪਏ ਕਿਰਾਇਆ ਰੋਜ਼ ਦਾ।
ਅੱਛਾ। ਹੂੰ
ਇਹ ਕਰਾਈ ਤੇ
ਠੀਕ ਹੈ, ਪੰਜਾਹ ਰੁਪਏ ਨਾ ਦਈਏ ਤਾਂ ਫਿਰ ਰਕਸ਼ੇ ਖੋਲ੍ਹ ਲੈਂਦੇ ਜੀ।
ਹੂੰ
ਸਵੇਰੇ ਆਉਂਦੇ ਛੇ ਸੱਤ ਵਜੇ, ਠੀਕ ਜੀ।
ਹੂੰ
ਹੁਣ ਸਾਰੀ ਬੈਠੇ ਆ, ਹੁਣ ਪੰਜਾਹ ਰੁਪਏ ਦੇਵਾਂਗੇ ਫਿਰ ਗੱਡੀ ਚਲਾਵਾਂਗੇ। ਇਹ ਯਾਰ ਬੁਣੀ
ਠੰਡ ਦਾ ਅਸਰ ਕਿੰਨਾ ਪੈ ਗਿਆ ਤੁਹਾਡੇ ਕੰਮਕਾਜ ਤੇ? ਅੱਗੇ ਸਵਾਰੀਆਂ ਕਿੰਨੀਆਂ ਮਿਲਦੀਆਂ, ਹੁਣ ਕਿੰਨੀਆਂ ਘਟ ਗਈਆਂ ਸਵਾਰੀਆਂ?
ਬਹੁਤ ਜ਼ਿਆਦਾ
ਬਹੁਤ ਘੱਟ ਨੇ ਜੀ, ਬਹੁਤ ਘੱਟ ਨੇ ਸਵਾਰੀਆਂ।
ਹੂੰ
ਸਾਨੂੰ ਵੀਹ ਰੁਪਏ ਵੀ ਨਹੀਂ ਦਿੰਦੇ, ਔਖੇ ਹੁੰਦੇ ਜੀ।
ਸਵਾਰੀਆਂ ਬਹੁਤ ਘੱਟ।
ਸਵਾਰੀ ਕਹਿੰਦੀ ਦਸ ਰੁਪਏ, ਅਸੀਂ ਮੰਗਦੇ ਵੀਹ ਰੁਪਏ ਜੀ।
ਹੂੰ ਹੂੰ ਹੂੰ
ਠੀਕ ਜੀ। ਬੱਸ ਅੱਡੇ ਸਟੇਸ਼ਨ ਜਾਈਏ, ਟੈਂਪੂ ਆਟੋ ਵਾਲੇ ਕਹੇ ਬੈਟਰੀ ਚੱਲੇ ਆ ਜੀ, ਇਹਨਾਂ ਨੇ ਲੇਟ ਪਿਆ ਕਰਤੇ ਸਾਡੀ ਸਾਡੀ ਰੋਟੀ ਇਹਨਾਂ ਨੇ ਮਾਰੀ ਹੋਊ ਜੀ।
ਹੂੰ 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 ਰੋਟੀ ਦਾ ਜੁਗਾੜ ਔਖਾ ਕਿੰਨਾ ਹੋ ਗਿਆ ਇੰਨੀ ਠੰਡ ਦੇ ਵਿੱਚ, ਜਦੋਂ ਦੋ ਰੁਪਏ ਜੇਬ 'ਚ ਨਾ ਹੋਣਗੇ, ਜਵਾਕ ਮੰਗਦੇ ਹੋਣਗੇ ਪੈਸੇ ਘਰੇ ਗਿਆ ਤੋਂ?
ਹਾਂ ਜੀ, ਉਹ ਤਾਂ ਮੰਗਦੇ ਜਵਾਕ ਜੀ।
ਹੂੰ
ਹਾਂ, ਜਵਾਕ ਨੂੰ ਕੀ ਕਹੀਏ? ਹਾਂ ਜੀ, ਅੱਜ ਇੰਨੇ ਬਣੇ ਬੇਟੇ,
ਹੂੰ
ਖਾਣ ਦੇਣੀ।
ਸੌ ਵੀ ਬਣ ਜਾਂਦਾ ਕਦੇ ਪੰਜਾਹ ਬਣ ਜਾਂਦਾ, ਕਦੇ ਡੇਢ ਸੌ ਵੀ ਬਣਦਾ ਜੀ।
ਹੂੰ
ਠੀਕ ਹੈ ਜੀ, ਪੰਜਾਹ ਰੁਪਏ ਦਾ ਰਿਕਸ਼ਾ ਕਿਰਾਇਆ ਦੇਣਾ ਜੀ ਬਸ।
ਹੂੰ ਬਿਲਕੁਲ ਦਿੱਕਤਾਂ ਨੇ, ਦਿੱਕਤਾਂ ਦੇ ਨਾਲ ਦੋ ਚਾਰ ਹੋ ਰਹੇ ਨੇ। ਰਿਕਸ਼ਾ ਪੂਲਰ ਨੇ ਆਪਦੀਆਂ ਆਪਦੀਆਂ ਦਿੱਕਤਾਂ ਦੱਸ ਰਹੇ। ਬਾਈ ਜੀ, ਦਿੱਕਤ ਕਿੰਨੀ ਆਉਂਦੀ ਹੈ? ਇੱਕ ਪਾਸੇ ਠੰਡ ਦੇ ਵਿੱਚੋਂ ਘਰੋਂ ਬਾਹਰ ਨਿਕਲਣਾ, ਉਹ ਵੀ ਆਪਦੇ ਆਪਦੇ 'ਚ ਬਹੁਤ ਵੱਡੀ ਬਹਾਦਰੀ ਵਾਲਾ ਕੰਮ ਹੈ, ਪਰ ਉੱਪਰੋਂ ਰੁਜ਼ਗਾਰ ਨਾ ਮਿਲੇ ਫਿਰ?
ਦਿੱਕਤ ਜੀ ਰਿਕਸ਼ੇ ਵਾਸਤੇ ਤਾਂ ਜਿਹੜੇ ਰਿਕਸ਼ਾ ਚਾਲਕ ਹੈ ਇਹਨਾਂ ਵਾਸਤੇ ਪੰਜਾਹ ਪਰਸੈਂਟ ਦਿੱਕਤ ਹੈਗੀ, ਕਿਉਂਕਿ ਇੱਥੇ ਅਜੇ ਇਲੈਕਟ੍ਰੀਕਲ ਜਿਹੜੀ ਸਾਧਨ ਚੱਲਿਆ ਬਿਜਲੀ ਵਾਲੇ, ਬੈਟਰੀ ਵਾਲੇ, ਉਹਨਾਂ ਨੇ ਆ ਕੇ ਰਿਕਸ਼ੇ 'ਤੇ ਪੂਰਾ ਅਸਰ ਪਾਇਆ ਹੈ।
ਹੂੰ ਹੂੰ ਹੂੰ
ਕਿਉਂਕਿ ਜਿਹੜੀ ਉਹ ਸਵਾਰੀ ਦਸ ਰੁਪਏ 'ਚ ਲੈ ਕੇ ਜਾਂਦੇ ਆ ਤੇ ਅਸੀਂ ਇਕੱਲੀ ਸਵਾਰੀ ਬਿਠਾਉਂਦੇ ਹਾਂ, ਉਹ ਚਾਰ ਲੈ ਜਾਂਦੇ ਆ।
ਹੂੰ ਹੂੰ
ਉਹਨਾਂ ਦਾ ਚਾਲੀ ਰੁਪਏ ਦਾ ਗੇੜਾ ਬਣ ਜਾਂਦਾ, ਸਾਡਾ ਦਸ ਦਾ ਬਣਦਾ।
ਹੂੰ
ਸਾਨੂੰ ਦੀ ਵੀਹ ਰੁਪਏ ਸਵਾਰੀ ਦਿੰਦੀ ਨਹੀਂ।
ਹੂੰ
ਅਸੀਂ ਚਾਰ ਚਾਰ ਘੰਟੇ ਦੇ ਮਸਾਂ ਵੀਹ ਰੁਪਏ ਕਮਾਉਂਦੇ ਹਾਂ।
ਪਰ ਵੋਟਾਂ ਵਾਲੇ ਤਾਂ ਰਕਸ਼ੇ ਤੇ ਬੜੀ ਸਿਆਸਤ ਹੁੰਦੀ ਆ, ਆਟੋ ਤੇ ਰਕਸ਼ੇ ਤੇ ਬੈਨਰ ਪੋਸਟਰ ਲੱਗਦੇ ਨੇ, ਬਾਅਦ 'ਚ ਪੁੱਛਦਾ ਕੋਈ?
ਨਹੀਂ ਨਹੀਂ, ਬਾਅਦ 'ਚ ਕਿਹੜਾ ਕੋਈ ਕੋਈ ਨਹੀਂ ਪੁੱਛਦਾ। ਉਦੋਂ ਵੀ ਬੈਟਰੀ ਵਾਲਿਆਂ ਨੂੰ ਪੁੱਛਦੇ ਜ਼ਿਆਦਾ, ਰਿਕਸ਼ੇ ਵਾਲਿਆਂ ਨੂੰ ਘੱਟ ਡਿਮਾਂਡ ਹੁੰਦੀ ਹੈ।
ਹੂੰ ਹੂੰ
ਸਾਡੇ ਵਰਗਾ ਕੋਈ ਜਾ ਕੇ ਬੋਲਦਾ, ਫਿਰ ਦੋ ਚਾਰ ਰਿਕਸ਼ੇ ਲਾ ਲੈਂਦੇ ਆ, ਨਹੀਂ ਤਾਂ ਆਟੋ ਦੇ ਜਾਂ ਆਟੋ ਜਾਂ ਬੈਟਰੀ ਵਾਲੇ ਲਾਉਂਦੇ ਆ।
ਹੂੰ
ਉਹਨਾਂ ਨੂੰ ਐ ਹੁੰਦਾ ਕਿ ਸਾਡਾ ਪ੍ਰਚਾਰ ਨਹੀਂ ਕਰ ਸਕਦੇ।
ਹੂੰ
ਇਹ ਰਿਕਸ਼ਾ ਵਾਲਾ ਕਿੱਥੇ ਕਿੰਨੀ ਦੂਰ ਜਾਊਗਾ, ਨਹੀਂ ਜਾਊਗਾ, ਉਹ ਸੌ ਕਿਲੋ ਪੰਜਾਹ ਕਿਲੋਮੀਟਰ ਚੱਲੂਗਾ।
ਹੂੰ
ਇਹ
ਅੱਛਾ, ਕੰਮ ਕਿੰਨਾ ਪ੍ਰਭਾਵਿਤ ਹੋਇਆ ਹੈ? ਬੈਟਰੀ ਵਾਲੇ ਰਕਸ਼ੇ ਆ ਗਏ, ਡੀਜ਼ਲ ਪੈਟਰੋਲ ਵਾਲੇ ਆ ਗਏ, ਕੰਮ ਕਿੰਨਾ ਪ੍ਰਭਾਵਿਤ ਹੋ ਗਿਆ ਤੁਹਾਡਾ?
ਮੈਂ ਕੰਮ ਕੰਮ ਤਾਂ ਮੈਂ ਕਹਿ ਰਿਹਾ ਪੰਜਾਹ ਪਰਸੈਂਟ ਰਿਕਸ਼ੇ ਦਾ ਕੰਮ ਖਤਮ ਹੋ ਗਿਆ ਜੀ, ਪੰਜਾਹ ਪਰਸੈਂਟ ਘੱਟੋ ਘੱਟ।
ਹੂੰ ਹੂੰ ਹੂੰ
ਹਰ ਇੱਕ ਗਰੀਬ ਬੰਦੇ ਦੇ ਘਰੇ ਪੰਜ ਸੌ ਰੁਪਏ ਤੋਂ ਬਿਨਾਂ ਖਰਚਾ ਨਹੀਂ ਚੱਲਦਾ।
ਹੂੰ ਹੂੰ
ਚੁੱਲ੍ਹੇ ਸਿਲੰਡਰ ਦੁੱਧ ਦੁੱਧ ਲਾ ਲਾ ਸੱਠ ਰੁਪਏ ਕਿੱਲੋ ਹੈ, ਸਭ ਚੀਜ਼ ਸਬਜ਼ੀ ਮਹਿੰਗੀ ਹੈ।
ਹੂੰ
ਕਿਸੇ ਦੇ ਘਰੇ ਚਾਰ ਪੰਜ ਪੰਜ ਮੈਂਬਰ ਹੈਗੇ ਆ, ਪੰਜ ਸੌ ਰੁਪਏ ਦਾ ਖਰਚਾ ਹੈਗਾ। ਜੇ ਉਹਦਾ ਉਹਦਾ ਪੰਜ ਸੌ ਰੁਪਏ ਦਿਹਾੜੀ ਉਹਨੂੰ ਨਹੀਂ ਪੈਂਦੀ, ਦੋ ਸੌ ਰੁਪਇਆ ਸੌ ਦੋ ਸੌ ਕਮਾਉਂਦਾ, ਉਹਦੇ ਕਰਜ਼ੇ 'ਚ ਜਾ ਰਿਹਾ।
ਫਿਰ ਹੁਣ ਰੁਜ਼ਗਾਰ ਕਿਵੇਂ ਚੱਲ ਰਿਹਾ? ਠੰਡ ਬਹੁਤ ਜ਼ਿਆਦਾ ਹੈ, ਪੰਜਾਹ ਰੁਪਏ ਦਿਹਾੜੀ ਦੇ ਰਕਸ਼ਾ ਲੈ ਕੇ ਆਉਣੇ ਹੋ, ਫਿਰ ਰੋਟੀ ਕਿਵੇਂ ਬਣਦੀ ਹੈ ਘਰੇ?
ਹਾਂਜੀ ਹਾਂ, ਰੋਟੀ ਤਾਂ ਐ ਜੀ ਤੇ ਕਿਤੇ ਲੰਗਰ ਭੰਡਾਰੇ ਚਲੇ ਜਾਂਦੇ ਆ, ਕੋਈ ਗੁਰਦੁਆਰੇ ਸਾਹਿਬ ਕੋਈ ਲੰਗਰ ਲਾਈ ਖੜਾ, ਕੋਈ ਕੁਛ ਕਰੀ ਜਾਂਦਾ, ਕਿਤੇ ਤੁਹਾਡੇ ਵਰਗਾ ਕੋਈ ਕੰਬਲ ਦੇ ਜਾਂਦਾ, ਕੋਈ ਦਸ ਕਿਲੋ ਆਟਾ ਦੇ ਜਾਂਦਾ, ਵਿਚਾਰੇ ਦਾ ਰੁਜ਼ਗਾਰ ਚੱਲੀ ਰਿਹਾ।
ਹੂੰ
ਇਹ ਠੰਡ ਦੇ ਵਿੱਚ ਐਵੇਂ ਤੇ ਟਾਈਮ ਪਾਸ ਹੋ ਰਿਹਾ। ਬਾਕੀ ਗਰਮੀ ਦੇ ਵਿੱਚ ਦੋ ਸੌ ਤਿੰਨ ਸੌ ਬੰਦਾ ਕਮਾਈ ਲੈਂਦਾ।
ਹੂੰ
ਇਹ ਠੰਡ ਦਾ ਜਿਹੜਾ ਦੋ ਮਹੀਨੇ ਜਿਹੜੇ ਆਏ, ਇਹ ਬੜੀ ਮੁਸ਼ਕਲ ਦਾ ਕੰਮ ਹੈ।
ਬਿਲਕੁਲ, ਇਹ ਦਾਸਤਾਨ ਹੈ ਰਕਸ਼ਾ ਪੂਲਰਾਂ ਦੀ, ਰਕਸ਼ਾ ਚਾਲਕਾਂ ਦੀ। ਬਾਪੂ, ਦਿੱਕਤ ਕਿੰਨੀ ਹੈ?
ਠੰਡ ਬਹੁਤ ਜ਼ਿਆਦਾ ਹੈ, ਠੰਡ 'ਚ ਘਰੋਂ ਬਾਹਰ ਨਿਕਲਣਾ ਬਹੁਤ ਦਿੱਕਤ ਹੈ, ਉਸ ਤੋਂ ਬਾਅਦ ਕੰਮਕਾਜ ਨਾ ਮਿਲੇ।
ਹਾਂਜੀ ਹਾਂਜੀ, ਕੰਮ ਤਾਂ ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ।
ਹੂੰ ਹੂੰ ਹੂੰ
ਫਿਰ ਦੋ ਗੇੜੇ ਲੱਗ ਗਏ, ਸੌ ਪੰਜਾਹ ਦਾ ਕੰਮ ਹੈ, ਜ਼ਿਆਦਾ ਨਹੀਂ, ਇੰਨਾ ਹੀ ਕੰਮ ਜ਼ਿਆਦਾ।
ਘਰੇ ਫਿਰ ਜਵਾਕ ਤਾਂ ਖਰਚਾ ਭਾਲਦੇ ਹੋਣਗੇ, ਉਹ ਤਾਂ ਕਹਿੰਦੇ ਹੋਣਗੇ ਵੀ ਕੀ ਲੈ ਕੇ ਆਏ ਆ।
ਉਹ ਤਾਂ ਭਾ ਉਹ ਉਹ ਤਾਂ ਕਰਦਾ ਹੀ ਹੈ, ਰਲ ਮਿਲ ਕੇ ਰਲ ਮਿਲ ਕੇ ਗੁਜ਼ਾਰਾ ਕਰੀ ਜਾਂਦੇ ਆ ਬਸ।
ਫਿਰ ਮਨ ਔਖਾ ਕਿੰਨਾ ਹੁੰਦਾ ਫਿਰ? ਔਖਾ ਕਿੰਨਾ ਹੁੰਦਾ ਮਨ ਫਿਰ ਇਸ ਤਰ੍ਹਾਂ?
ਔਖੇ ਤਾਂ ਹੈਗੇ ਆ ਫਿਰ, ਹੁਣ ਲੇਬਰ ਵਾਲਾ ਬੰਦਾ ਤਾਂ ਔਖਾ ਹੀ ਹੈ।
ਹੂੰ
ਹਾਂ।
ਬਿਲਕੁਲ, ਇਹ ਰਕਸ਼ਾ ਚਾਲਕ ਨੇ, ਚਿਹਰੇ ਸਾਫ਼ ਪੜ੍ਹੇ ਜਾ ਸਕਦੇ ਨੇ, ਖਾਲੀ ਰਕਸ਼ੇ ਨੇ ਔਰ ਕਿਤੇ ਨਾ ਕਿਤੇ ਜਾ ਕੇ ਜਿਹੜੀਆਂ ਸਵਾਰੀਆਂ ਦੀ ਉਡੀਕ ਹੁੰਦੀ ਹੈ ਉਹ ਸਵਾਰੀਆਂ ਕਿਤੇ ਨਾ ਕਿਤੇ ਨਹੀਂ ਨਜ਼ਰ ਆ ਰਹੀਆਂ। ਦਿੱਕਤਾਂ ਦੇ ਨਾਲ ਦੋ ਚਾਰ ਹੋ ਰਹੇ ਨੇ ਕਿਉਂਕਿ ਠੰਡ ਬਠਿੰਡਾ 'ਚ ਬਹੁਤ ਜ਼ਿਆਦਾ ਹੈ, ਪਾਰਾ ਪੰਜ ਡਿਗਰੀ ਤੋਂ ਥੱਲੇ ਪਹੁੰਚ ਗਿਆ। ਬਜ਼ੁਰਗੋ, ਕਦੋਂ ਤੇ ਆਏ ਹੋ? ਕੋਈ ਬੋਣੀ ਹੋਈ ਹੈ ਕਿ ਨਹੀਂ ਹੋਈ?
नहीं हुई है बाबू, आ करके तो बैठे हैं, आठ बजे से पहले आए थे, अभी तक बोनी नहीं हुई है, वहीं बैठे हैं।
ਹੂੰ ਹੂੰ ਦਿੱਕਤ ਕਿੰਨੀ ਆ ਰਹੀ ਹੈ?
दिक्कत
ਕਿਰਾਏ ਤੇ ਰਕਸ਼ਾ ਹੈ ਜਾਂ ਕਿਸ ਤਰ੍ਹਾਂ ਕਰ ਰਹੇ ਹੋ?
किराए पे रिक्शा है, पंजाह रुपया लेते हैं, शाम को आकर के कहते पैसे ले आओ।
ਅੱਛਾ। ਹੂੰ ਹੂੰ
सौ डेढ़ सौ रुपया कमाते हैं, बच्चे के साग सब्जी भी नहीं पूरे होते हैं, क्या करूं।
ਹੂੰ ਕਿੱਥੋਂ ਰਹਿਣ ਵਾਲੇ ਹੋ? ਕਿੰਨਾ ਟਾਈਮ ਹੋ ਗਿਆ ਪੰਜਾਬ ਆਏ ਨੂੰ?
टाइम तो बहुत बड़ा देर हो गया। मैं तो आए थे अस्सी बिरासी में आए थे बिहार तो।
ਕਿਹੜੀ ਜਗ੍ਹਾ ਤੋਂ? ਬਿਹਾਰ ਤੋਂ।
हाँ,
ਔਰ ਪੂਰੇ ਸਰਦਾਰ ਲੱਗ ਰਹੇ ਹੋ, ਦਾੜੀ ਰੱਖੀ ਹੋਈ ਹੈ, ਪਰਨਾ ਬੰਨਿਆ, ਪੱਗ ਬੰਨੀ ਹੋਈ ਹੈ।
बनी पई है ता करके सब लोगों के सेवा में लगे हों।
ਹੂੰ
नहीं अगर करूँगा इतना व्यवस्था तो फिर कोई मान सम्मान नहीं देते हैं।
ਬਿਲਕੁਲ ਦਿੱਕਤਾਂ ਨੇ, ਹੋਰ ਲੋਕਾਂ ਨਾਲ ਗੱਲ ਕਰਦੇ ਆ। ਬਾਪੂ, ਦਿੱਕਤ ਕਿੰਨੀ ਆ ਰਹੀ ਹੈ? ਠੰਡ ਬਹੁਤ ਵੱਧ ਗਈ ਹੈ, ਉੱਪਰੋਂ ਸਵਾਰੀਆਂ ਦਾ ਮੰਦਾ ਹੈਗਾ, ਫਿਰ ਕਿਵੇਂ ਮੈਨੇਜ ਕਰਦੇ ਹੋ? ਕਿਰਾਏ ਤੇ ਰਿਕਸ਼ੇ ਨੇ, ਬਹੁਤ ਮੰਦਾ ਹੈ ਤਾਂ।
ਇਹ ਬਹੁਤ ਬੁਰਾ ਹਾਲ ਹੈ ਜੀ, ਮਸਾਂ ਰੋ ਪਿੱਟ ਕੇ ਕਿਰਾਇਆ ਪੂਰਾ ਕਰਦੇ ਆ।
ਹੂੰ
ਕੋਈ ਹੈ ਹੀ ਨਹੀਂ ਗਾ ਸਾਧਨ, ਕੋਈ ਨਾ ਸਵਾਰੀ ਹੈ ਨਾ।
ਇੰਨੀ ਇੰਨੀ ਉਮਰ ਦੇ ਵਿੱਚ ਰਕਸ਼ਾ ਚਲਾਉਣਾ, ਦਿੱਕਤ ਕਿੰਨੀ ਆਉਂਦੀ ਆ? ਉਮਰ ਤਾਂ ਬੈਠਣ ਦੀ ਸੀਗੀ।
ਦਿੱਕਤ ਤਾਂ ਬਹੁਤ ਜ਼ਿਆਦਾ, ਦਿੱਕਤ ਤਾਂ ਬਹੁਤ ਜ਼ਿਆਦਾ ਆਉਂਦੀ, ਪਰ ਕੀ ਕਰੀਏ ਹੁਣ, ਸਰਕਾਰ ਕੁਝ ਕਰ ਹੀ ਨਹੀਂ ਰਹੀ ਬਜ਼ੁਰਗਾਂ ਵਾਸਤੇ, ਕੀ ਕਰੀਏ।
ਹੂੰ ਹੂੰ ਹੂੰ
ਜੋ ਸਰਕਾਰ ਹੈ ਉਹ ਬਜ਼ੁਰਗ ਰੇਟ ਵਧਾਈ ਜਾਂਦੀ ਹੈ, ਮਹਿੰਗਾਈ ਕਰੀ ਜਾਂਦੀ ਹੈ, ਗਰੀਬ ਆਦਮੀ ਨੂੰ ਤਾਂ ਜਮਾਂ ਮਾਰੀ ਜਾਂਦੀ ਸਰਕਾਰ।
ਹੂੰ ਬਿਲਕੁਲ, ਇਹ ਰਕਸ਼ਾ ਚਾਲਕ ਨੇ ਜਿਨ੍ਹਾਂ ਦਾ ਦਰਦ ਕਿਤੇ ਨਾ ਕਿਤੇ ਬਿਆਨ ਕਰਦੇ ਨੇ, ਕਹਿ ਰਹੇ ਕਿ ਪੰਜਾਹ ਰੁਪਏ ਤੇ ਰਿਕਸ਼ਾ ਚਲਾਉਂਦੇ ਆ ਔਰ ਪੰਜਾਹ ਰੁਪਏ ਉਸ ਦਾ ਕਿਰਾਇਆ ਦੇਣਾ ਹੁੰਦਾ, ਪਰ ਸਵਾਰੀਆਂ ਨਾ ਹੋਣ ਕਰਕੇ ਕਈ ਵਾਰ ਖਾਲੀ ਹੱਥ ਲੈ ਕੇ ਘਰ ਪਹੁੰਚਣਾ ਪੈਂਦਾ ਔਰ ਕਿਤੇ ਨਾ ਕਿਤੇ ਠੰਡ ਦੀ ਮਾਰ ਹੈ ਉਹ ਇਹਨਾਂ ਰਿਕਸ਼ਾ ਚਾਲਕਾਂ ਦੇ ਵੀ ਨਜ਼ਰ ਆ ਰਹੀ ਹੈ। ਬਠਿੰਡਾ ਤੋਂ ਸੂਰਜ ਭਾਨ, news18 punjab.